ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਐਚ ਐਮ ਟੀ ਪੈਂਹਠ ਬਾਈ ਟਰੈਕਟਰ ਵਿਕਾਊ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪੰਜਾਬ ਨੰਬਰ ਆ, ਪੰਜਾਬ ਨੰਬਰ ਟਰੈਕਟਰ ਆ, ਬਾਕੀ ਟਰਬੋ ਵਾਲਾ ਟਰੈਕਟਰ ਆ। A to Z ਸਾਰਾ ਟਰੈਕਟਰ ਰੀਜਨਲ ਆ ਕੰਪਨੀ ਦਾ, ਐਚ ਐਮ ਟੀ ਕੰਪਨੀ ਦਾ ਫਿਟਡ ਪਾਵਰ ਸਟੇਰਿੰਗ ਆ। ਅਗਲੇ ਟਾਇਰ ਅੱਸੀ ਪਰਸੈਂਟ ਆ, ਮਗਰਲੇ ਟਾਇਰ ਚਾਲੀ ਪਰਸੈਂਟ ਆ। ਟਰੈਕਟਰ ਇੰਜਨ ਗੇਅਰ ਦਾ ਪੂਰਾ ਓਕੇ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ, ਆਪਦੀ ਤਸੱਲੀ ਕਰਕੇ ਇਹ ਐਚ ਐਮ ਟੀ ਪੈਂਹਠ ਬਾਈ ਟਰੈਕਟਰ ਖਰੀਦ ਸਕਦੇ ਆ। ਬਾਕੀ ਰੀਜਨਲ ਕੰਪਨੀ ਦਾ ਪੈਂਹਠ ਬਾਈ ਟਰੈਕਟਰ ਆ। ਜੋ ਸ਼ੋ ਇਸ ਟਰੈਕਟਰ ਨੂੰ ਆਈ ਆ, ਇਹ ਕੰਪਨੀ ਦੀ ਸ਼ੋ ਆ। ਬਾਕੀ ਦੋ ਹਜ਼ਾਰ ਪੰਦਰਾਂ ਮਾਡਲ ਆ। ਰੈਮ ਰੂਮ ਟਰੈਕਟਰ ਦੇ ਬਿਲਕੁਲ ਰੀਜਨਲ ਆ, ਟਰੈਕਟਰ ਦੀ ਕੋਈ ਆਵਾਜ਼ ਨਹੀਂ, ਬਾਕੀ ਪਾਵਰ ਸਟੀਅਰਿੰਗ ਕੰਪਨੀ ਦਾ। ਹੁਣ ਗੱਲ ਕਰੀਏ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ, ਤਾਂ ਡਿਮਾਂਡ ਹੈਗੀ ਆ ਜੀ, ਮਾਲਕ ਨੇ ਇਸ ਦੀ ਡਿਮਾਂਡ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਰੱਖੀ ਆ। ਬਾਕੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਉਹਦਾ ਉਹਦੇ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਮਾਲਕ ਦਾ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ ਜੀ। ਹੁਣ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ।